ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਸ਼੍ਰੀ anandpursahib ਤੋਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਆਗੂ ਨਿਤਿਨ ਨੰਦਾ ਨੂੰ ਗੋਲੀ ਮਾਰੀ ਗਈ ਹੈ। ਦਰਅਸਲ ਇੱਕ ਵਿਆਹ ਸਮਾਗਮ ਸ਼੍ਰੀ anandpursahib ਦੇ ਕਰੀਬੀ ਪਿੰਡ ਅਗੰਮਪੁਰ ਵਿਖੇ ਚੱਲ ਰਿਹਾ ਸੀ, ਤਾਂ ਵਿਆਹ ਸਮਾਗਮ ਦੇ ਵਿੱਚ ਨਿਤਿਨ ਨੰਦਾ ਉੱਤੇ ਫਾਇਰਿੰਗ ਕਰ ਦਿੱਤੀ ਗਈ ਹੈ। ਇੱਕ ਗੋਲੀ ਉਹਨਾਂ ਦੇ ਸਿਰ ਦੇ ਬੈਕ ਸਾਈਡ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਸ਼੍ਰੀ anandpursahib ਲਿਜਾਇਆ ਗਿਆ ਤੇ ਡਾਕਟਰਾਂ ਵੱਲੋਂ ਫੌਰੀ ਤੌਰ ਤੇ ਇਲਾਜ ਸ਼ੁਰੂ ਕਰਦੇ ਹੋਏ ਉਹਨਾਂ ਨੂੰ ਚੰਡੀਗੜ੍ਹ PGI ਰੈਫਰ ਕਰ ਦਿੱਤਾ ਗਿਆ ਹੈ। ਇੱਥੇ ਦੱਸਣਾ ਚਾਹੁੰਦੇ ਹਾਂ ਕਿ ਫਿਲਹਾਲ ਨਿਤਿਨ ਨੰਦਾ ਦੇ ਹਾਲਾਤ ਸਟੇਬਲ ਨੇ। ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਕਿਸੇ ਨੂੰ ਕਾਨੂੰਨ ਦਾ ਡਰ ਨਹੀਂ ਰਿਹਾ। ਚਾਰੇ ਪਾਸੇ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਮਿਲੀ ਜਾਣਕਾਰੀ ਦੇ ਮੁਤਾਬਕ ਪਿੰਡ ਅਗੰਮਪੁਰ ਦੇ ਵਿੱਚ ਇੱਕ ਲੜਕੀ ਦੇ ਵਿਆਹ ਦੇ ਉੱਤੇ ਨਿਤਿਨ ਨੰਦਾ ਪਹੁੰਚੇ ਹੋਏ ਸਨ ਤੇ ਉਹਨਾਂ ਤੇ ਹਮਲਾ ਕਰਨ ਵਾਲਾ ਵਿਅਕਤੀ ਵੀ ਉਸ ਵਿਆਹ ਦੇ ਵਿੱਚ ਹੀ ਮੌਜੂਦ ਸੀ। ਜਿਵੇਂ ਹੀ ਨਿਤਿਨ ਨੰਦਾ ਖਾਣਾ ਖਾ ਰਹੇ ਸਨ ਤਾਂ ਉਸ ਤੋਂ ਬਾਅਦ ਹਮਲਾਵਰ ਨੇ ਉਸ ਉੱਤੇ ਹਮਲਾ ਕਰ ਦਿੱਤਾ। ਵਿਆਹ ਸਮਾਗਮ ਦੇ ਵਿੱਚ ਗੋਲੀ ਚੱਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਦਿਨ ਦਿਹਾੜੇ ਵਿਆਹ ਸਮਾਗਮ ਦੇ ਵਿੱਚ ਇਸ ਤਰ੍ਹਾਂ ਚਲਾਈਆਂ ਗਈਆਂ ਗੋਲੀਆਂ ਤੋਂ ਪਤਾ ਸਾਫ਼ ਲੱਗ ਰਿਹਾ ਹੈ ਕਿ ਸ਼੍ਰੀ anandpursahib ਹਲਕੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਦੱਸਦੇ ਕਿ ਸ਼ਰੇਆਮ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲਣ ਤੋਂ ਬਾਅਦ police ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਹਨ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਅਤੇ police ਦੇ ਅਧਿਕਾਰੀਆਂ ਦਾ ਕੀ ਕਹਿਣਾ ਹੈ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਨਿਤਿਨ ਨੰਦਾ ਕਰਨ ਰਾਣਾ ਜੀ ਦੀ ਭਤੀਜੀ ਦੀ ਮੈਰਿਜ ਸੀ ਜੀ, ਵਿਸ਼ਵਕਰਮਾ ਮੰਦਿਰ ਦੇ ਕੋਲ।
ਹਾਂਜੀ ਭਾਜੀ, ਹੋਇਆ ਕੀ ਹੈ?
ਉੱਥੇ ਇਹ ਰੋਟੀ ਖਾ ਰਿਹਾ ਸੀ ਜੀ। ਪਿੱਛੇ ਤੋਂ ਦਲਸ਼ੇਰ ਰਾਣਾ ਨਾਲੇ ਰਾਮ ਸਿੰਘ ਰਾਣਾ ਰਾਮੂ, ਇਹ ਦੋਨੇ ਬੰਦੇ ਆਏ ਜੀ। ਆ ਕੇ ਦਲਸ਼ੇਰ ਨੇ ਦੋ ਫਾਇਰ ਮੇਰੇ ਬ੍ਰਦਰ ਦੇ ਪਿੱਛੇ ਸਿਰ 'ਚ ਮਾਰੇ ਆ ਜੀ। ਇੱਕ ਗੋਲੀ ਤਾਂ ਮੇਰੇ ਖਿਆਲ ਵਿੱਚ ਹੈਗੀ ਹੈ ਜੀ, ਹਜੇ ਮੌਕੇ ਤੇ ਪੀਜੀਆਈ ਨੂੰ ਰੈਫਰ ਕਰਤਾ ਜੀ। ਅਸੀਂ ਪੀਜੀਆਈ ਲੈ ਕੇ ਜਾ ਰਹੇ ਹਾਂ ਜੀ।
ਅੱਛਾ ਜੀ, ਉਹਨਾਂ ਦੇ ਨਾਲ ਕੌਣ ਸੀ ਹੋਰ?
ਹਾਂਜੀ ਭਾਜੀ। ਰਾਮੂ ਦਾ ਜੀ, ਰਾਮੂ ਨਾਲੇ ਦਲਸ਼ੇਰ ਦਾ ਮੈਨੂੰ ਪਤਾ ਲੱਗਿਆ, ਮੈਂ ਵਿਆਹ 'ਚ ਗਿਆ ਵਾ ਨਾ ਤੇ ਜੀ।
ਦੋਨੇ ਜਣੇ ਤੇ ਜੀ ਉਹ ਰਾਮੂ ਤੇ ਦਲਸ਼ੇਰ ਜੀ।
ਇਹ ਦੋ ਬੰਦੇ ਤੇ ਜੀ, ਰਾਮੂ ਨਾਲੇ ਦਲਸ਼ੇਰ। ਉਸ ਤੋਂ ਬਾਅਦ ਉਹ ਤੋਂ ਬਾਅਦ ਭੱਜ ਗਿਆ ਜੀ ਉਹ ਜੀ।
ਦਲਸ਼ੇਰ ਨੇ ਤਿੰਨ ਫਾਇਰ ਮਾਰੇ ਜੀ। ਠੀਕ ਹੈ ਜੀ, ਪਿੱਛੋਂ ਫੜ ਕੇ ਮਾਰੇ ਜੀ ਉਹਨਾਂ ਸਿਰ 'ਤੇ।
ਰੋਟੀ ਖਾ ਰਹੇ ਤੇ ਜਿੱਦਾਂ ਬੰਦਾ ਰੋਟੀ ਖਾਂਦਾ, ਪਿੱਛੇ ਤੇ ਜਾ ਕੇ ਗੋਲੀ ਮਾਰਤੀ ਜੀ, ਕਿਆ ਕਰ ਲੈਣਾ ਜੀ।
ਰੋਟੀ ਖਾ ਰਹੇ ਤੇ ਜੀ, ਪਿੱਛੋਂ ਮਾਰੇ।
ਉਸ ਤੋਂ ਬਾਅਦ ਇਹ ਹੈ ਜੀ, ਦਲਸ਼ੇਰ ਨੇ ਮੇਰੇ ਬ੍ਰਦਰ ਨਾਲ ਇੱਕ ਕਰੋੜ ਰੁਪਏ ਦੀ ਠੱਗੀ ਮਾਰੀ ਵੀ।
ਤੇ ਡਾਕਟਰ?
ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ। ਇਸ ਵੇਲੇ ਸਜ਼ਾ ਦੀ ਕਤਾਰ 'ਚ ਤਾਂ ਜੀ, ਇਹਨੂੰ ਸਜ਼ਾ ਹੋਣੀ। ਰਾਮੂ ਨਾਲ ਗਵਾਹ ਤਾ ਜੀ। ਇਹ ਤਾਂ ਦੋ ਬੰਦੇ ਆਏ ਜੀ, ਇਹਨਾਂ ਨੇ ਆਪਣੀ ਸਾਈਡ ਜਿਹੜੀ ਹੈ ਸੇਫ ਕੀਤੀ ਵੀ ਅਸੀਂ ਇਹਨੂੰ ਮਾਰ ਕੇ ਵੀ ਅਸੀਂ ਸਜ਼ਾ ਤੋਂ ਬਚ ਜਾਈਏ। ਠੀਕ ਹੈ ਜੀ, ਆਹ ਮੌਕੇ ਦੀ।
ਹਿਸਟਰੀ ਦੇ ਰਹੀ ਸੀ ਗਨ ਸ਼ੋਟ ਦੀ, ਪਰ ਅਸੀਂ ਐਗਜ਼ਾਮਿਨ ਕਰਿਆ ਹੈ, ਠੀਕ ਹੈ। ਇੰਜਰੀ ਲੱਗ ਵੀ ਰਹੀ ਹੈ, ਪਰ ਹੁਣ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਅੱਗੇ ਭੇਜਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਸਿਕ ਨਹੀਂ ਹੈ, ਸਟੇਬਲ ਹੈ, ਬਿਲਕੁਲ ਓਰੀਐਂਟਡ ਨੇ ਤੇ ਗੱਲਬਾਤ ਕਰ ਰਹੇ ਨੇ। ਬਾਕੀ ਦੇਖਦੇ ਹਾਂ ਅਗਲਾ ਟ੍ਰੀਟਮੈਂਟ ਅੱਗੇ ਹੋਏਗਾ।
ਗੋਲੀ ਲੱਗੀ ਕਿੱਥੇ ਹੈ ਡਾਕਟਰ ਸਾਹਿਬ?
ਬੈਕ ਸਾਈਡ ਆਫ ਹੈਡ, ਸਿਰ ਦੇ ਵਿੱਚ।
ਸਿਰ ਤੋਂ? ਤੇ ਗੋਲੀ ਦੀ ਨਿਸ਼ਾਨ ਹੈ ਜਾਂ ਗੋਲੀ?
ਨਿਕਲ ਗਈ ਹੈ ਕਿ ਵੈਸੇ?
ਨਹੀਂ ਨਹੀਂ ਨਹੀਂ, ਇੱਦਾਂ ਦਾ ਕੋਈ ਇੰਜਰੀ ਵੂੰਡ ਨਹੀਂ ਹੈਗਾ, ਠੀਕ ਹੈ।
ਅੱਛਾ,
ਐਂਟਰੀ ਵੂੰਡ ਹੈਗਾ, ਐਗਜ਼ਿਟ ਵੂੰਡ ਕੋਈ ਨਹੀਂ ਹੈ।
ਠੀਕ ਹੈ।
ਠੀਕ ਹੈ।
ਮੈਂ ਕਰਦਾ, ਦੋ ਮਿੰਟ ਦੇ ਦੇ ਵੀਰੇ, ਉਹ ਦੋ ਮਿੰਟ ਮੈਂ ਕਰਦਾ ਯਾਰ। ਜਸਮੇਰ ਜੀ, ਇੱਕ ਜਿਹੜਾ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਹੁਣ ਹਸਪਤਾਲ ਤੋਂ ਉਹਨੂੰ ਪੀਜੀਆਈ ਰੈਫਰ ਕੀਤਾ, ਕੀ ਕੰਡੀਸ਼ਨ ਹੈ?
ਕਿੱਥੇ ਦੀ ਘਟਨਾ ਹੈ?
ਕਿੱਥੋਂ ਦੀ ਘਟਨਾ ਹੈ ਜੀ?
ਇਹ ਅਗੰਮਪੁਰ ਦੀ ਦੱਸਦੇ ਆ ਵੀ ਅਗੰਮਪੁਰ ਹੋਇਆ ਜਿਹੜਾ ਉੱਥੇ ਵਿਆਹ ਦੇ ਸਮਾਗਮ ਦੇ ਵਿੱਚ, ਪਰ ਹੁਣ ਉਹਨਾਂ ਨੂੰ ਰੈਫਰ ਕਰਤਾ ਨੰਦਾ ਜੀ ਨੂੰ ਤੇ ਉਹ ਤੋਂ ਬਾਅਦ ਬਾਕੀ ਦਾ ਕੰਡੀਸ਼ਨ ਤਾਂ ਪੀਜੀ ਡਾਕਟਰ ਨੇ ਦੱਸ ਸਕਦੇ।
ਇਹ ਕਿਤੇ
ਅ, ਅੱਜ ਜਿਹੜੀ ਹੈ anandpursahib ਜਿਹੜੀ ਝੱਜ ਝੱਜ ਰੋਡ ਹੈ, ਅਗੰਮਪੁਰ ਚੌਂਕ ਤੋਂ ਝੱਜ ਰੋਡ ਦੇ ਉੱਤੇ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਉਹ ਇਨਫੋਰਮੇਸ਼ਨ ਮਿਲਦੀ ਸਾਰ ਇਮੀਡੀਏਟਲੀ ਸਾਡੇ ਐਸਐਚਓ anandpursahib, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਸ- ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਵੀ ਡਿਸਟ੍ਰਿਕਟ ਹੈੱਡਕੁਆਟਰ ਦੇ ਮੌਕੇ ਤੇ ਪਹੁੰਚੇ। ਅਸੀਂ ਮੌਕਾ ਦਾ ਸਾਰਾ ਉੱਥੇ ਵਿਜ਼ਿਟ ਕੀਤਾ, ਦੇਖਿਆ। ਇੱਕ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਦੱਸਣ ਮੁਤਾਬਕ ਲੀਡਰ ਨੇ ਨਿਤਿਨ ਨੰਦਾ ਜੀ, ਤੇ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ, ਜਿਨ੍ਹਾਂ ਦੇ ਉੱਤੇ ਇੱਕ ਇੱਕ ਫਾਇਰ ਉਹਨਾਂ ਦੇ ਲੱਗਿਆ ਤੇ ਦੋ ਫਾਇਰ, ਤਿੰਨ ਟੋਟਲ ਫਾਇਰ ਹੋਏ ਨੇ, ਦੋ ਫਾਇਰ ਜਿਹੜੇ ਸਾਈਡ ਤੋਂ ਲੰਘੇ। ਉਹਨਾਂ ਨੂੰ ਇਮੀਡੀਏਟ ਲੋਕਾਂ ਨੇ ਉੱਥੋਂ ਅਹ, ਲਿਜਾ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਤੇ ਜ- ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਜਾ ਰਹੇ ਨੇ, ਜਿਨ੍ਹਾਂ ਨਾਲ ਸਾਡੀ ਵੀ ਗੱਲ ਹੋਈ ਹੈ, ਅਜੇ ਉਹਨਾਂ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਹੈ, ਉਹ ਗੱਲ ਕਰਦੇ ਜਾ ਰਹੇ ਨੇ। ਫਾਇਰਿੰਗ ਇੰਸੀਡੈਂਟ ਬਾਰੇ ਜਿਹੜਾ ਸਾਨੂੰ ਅ, ਮੌਕੇ ਦੇ ਲੋਕਾਂ ਨੇ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਹੈ ਮੌਕੇ ਤੇ ਜਿਹੜੇ ਹਾਜ਼ਰ ਸੀ ਇੱਕ ਸਾਬਕਾ ਚੰਡੀਗੜ੍ਹ police ਦੇ ਡੀਐਸਪੀ ਦਿਲਸ਼ੇਰ ਸਿੰਘ, ਇੱਕ ਰਾਮ ਕੁਮਾਰ ਦੋ ਤੇ ਇੱਕ ਅਨਨੋਨ ਵਿਅਕਤੀ ਜਿਹੜਾ ਹੁਣ ਤੱਕ ਅ, ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਸਾਹਮਣੇ ਆਇਆ। ਜਿੰਨੇ ਹੁਣ ਤੱਕ ਸਾਨੂੰ ਲੋਕਾਂ ਨੇ ਮੌਕੇ ਤੋਂ ਦੱਸਿਆ ਹੈ, ਉਹ ਇੱਕ ਦ- ਕੋਈ ਸਾਬਕਾ ਡੀਐਸਪੀ ਨੇ ਚੰਡੀਗੜ੍ਹ ਦੇ ਦਿਲਸ਼ੇਰ ਸਿੰਘ, ਇੱਕ ਰਾਮ ਕੁਮਾਰ ਤੇ ਇੱਕ ਅਨਨੋਨ ਵਿਅਕਤੀ, ਤਿੰਨ ਵਿਅਕਤੀਆਂ ਦਾ ਨਾਮ ਲੈ ਰਹੇ ਨੇ। ਦੇਖੋ, ਜਦੋਂ ਇਹ ਇੰਸੀਡੈਂਟ ਹੋ ਗਿਆ ਤੇ ਅਸੀਂ ਇਮੀਡੀਏਟ ਸਾਡੀ police ਜਿਹੜੀ ਐਕਸ਼ਨ ਚ ਆਈ ਹੈ, ਅਸੀਂ ਨਾਕਾਬੰਦੀ ਕੀਤੀ ਹੋਈ ਹੈ, ਅਸੀਂ ਅਕਿਊਜ਼ ਨੂੰ ਜਲਦੀ ਜਿਹੜੀ ਆ ਰਾਉਂਡ ਅਪ ਕਰ ਲਾਂਗੇ। ਤੇ ਉਹ ਇਹਨਾਂ ਦਾ ਆਪਸ ਵਿੱਚ ਪਹਿਲਾਂ ਦਾ ਅਹ, ਜਿਹੜਾ ਲੋਕਾਂ ਦੇ ਦੱਸਣ ਮੁਤਾਬਕ ਹੈ ਡਿਸਪਿਊਟ ਵੀ ਚੱਲਦਾ ਇਹਨਾਂ ਦਾ, ਕੋਈ ਪ੍ਰਾਪਰਟੀ ਵਗੈਰਾ ਦਾ ਵੀ ਹੈਗਾ ਤੇ ਉਹ ਉਸ ਰਿਲੇਟਡ ਹੈ ਕੋਈ, ਅਹ, ਤੇ ਇਸੇ ਕਰਕੇ ਇਹ ਅਹ, ਲੋਕਾਂ ਮੁਤਾਬਕ ਜਿਹੜੀ ਹੈ ਉਹ ਉਹ ਘਟਨਾ ਹੋਈ ਹੈ। ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ, ਬਟ ਸਾਡੀਆਂ ਪਾਰਟੀਆਂ ਜਿਹੜੀਆਂ ਸਾਰੀਆਂ ਮੂਵ ਕਰ ਚੁੱਕੀਆਂ ਨੇ ਤੇ ਅਸੀਂ ਜਲਦੀ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ।
ਸਰ, ਕਈ ਵਾਰ ਕੀ ਹੁੰਦਾ ਹੈਗਾ?
ਜੀ, ਉਹਦੇ ਵਾਸਤੇ ਅਸੀਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਆ- ਇੱਕ ਤਾਂ ਅਸੀਂ ਅਕਿਊਜ਼ਡ ਵਾਸਤੇ ਜਿਹੜਾ ਆਲਰੇਡੀ ਜਿਹੜੀ ਆ ਨਾਕਾਬੰਦੀ ਕੀਤੀ ਹੋਈ ਹੈ। ਹੁਣ ਵੀ ਸਾਡੇ ਜਿਹੜੇ local ਇੱਥੋਂ ਦੇ ਐਸਐਚਓ ਨੇ, ਉਹ ਸ਼ਹਿਰ ਦੇ ਵਿੱਚ ਮੌਜੂਦ ਨੇ ਤੇ ਅਸੀਂ ਪ੍ਰੀਵੈਂਟ ਲਈ ਵੀ ਹਾਜ਼ਰ ਤੁਹਾਡੇ ਸਾਹਮਣੇ ਹਾਜ਼ਰ ਬੈਠੇ ਹਾਂ ਇਸੇ ਕਰਕੇ।